ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਸੀਆਈਏ ਸਟਾਫ ਵੱਲੋਂ 3 ਕਿਲੋ 650 ਗ੍ਰਾਮ ਅਫੀਮ ਮੋਮੀ ਲਿਫਾਫਿਆਂ ਵਿੱਚ ਹੋਈ ਬਰਾਮਦ, ਦੋ ਨਸ਼ਾ ਤਸਕਰ ਕੀਤੇ ਕਾਬੂ, 2 ਦਿਨਾਂ ਲਈ ਪੁਲਿਸ ਰਿਮਾਂਡ ਤੇ ਵੱਡੇ ਖੁਲਾਸੇ ਹੋਣ ਦੀ ਉਮੀਦ।
ਸਰਕਾਰ ਦੁਆਰਾ ਜਿਹੜੀ ਮੁਹਿੰਮ ਛੇੜੀ ਗਈ ਹੈ ਜੀ ਨਸ਼ਿਆਂ ਦੇ ਖਿਲਾਫ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਮਲੋਟ ਨੇ ਇੱਕ ਬਹੁਤ ਕਮਰਸ਼ੀਅਲ ਹੈਵੀ ਰਿਕਵਰੀ ਕੀਤੀ ਹੈ, ਜੋ 3.65 kg ਜਿਹੜੀ ਓਪੀਅਮ ਦੀ ਬਰਾਮਦਗੀ ਕੀਤੀ ਗਈ ਹੈ। ਸਾਡੇ ਸੀਆਈਏ ਇੰਚਾਰਜ ਮਲੋਟ ਰਾਜਵੀਰ, ਇਹਨਾਂ ਦੀ ਟੀਮ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਲਈ ਗਸ਼ਤ ਕਰ ਰਹੀ ਸੀ ਤੇ ਉੱਥੇ ਹੀ ਦੋ ਸ਼ੱਕੀ ਵਿਅਕਤੀ ਇਹਨਾਂ ਨੂੰ ਦਿਸੇ। ਲਈ ਮੈਂ ਪਹੁੰਚਿਆ ਤਾਂ ਮੇਰੀ ਨਿਗਰਾਨੀ ਹੇਠ ਸਾਰੀ ਚੈਕਿੰਗ ਕੀਤੀ ਗਈ, ਤਾਂ ਜਦੋਂ ਪਤਾ ਲੱਗਿਆ ਕਿ ਉਹਨਾਂ ਕੋਲੋਂ ਜਿਹੜੀ ਅਫੀਮ ਪਾਈ ਗਈ ਤੇ ਉਹਦੀ ਜਦੋਂ ਵੇਟ ਕੀਤਾ ਗਿਆ ਤਾਂ ਉਹਦਾ ਵੇਟ ਨਿਕਲਿਆ 3.65 kg। ਦੋਸ਼ੀ ਦਾ ਨਾਮ ਹੈਗਾ ਜੀ ਗੋਪਾਲ ਜਾਟ, ਪੁੱਤਰ ਕਾਲੂ ਰਾਮ, ਇਹ ਵਾਸੀ ਹੈਗਾ ਜੀ ਚਿੱਤੌੜਗੜ੍ਹ ਡਿਸਟ੍ਰਿਕਟ ਦਾ, ਤੇ ਦੂਸਰਾ ਰਾਹੁਲ ਜਾਟ, ਪੁੱਤਰ ਨਰ ਸਿੰਘ, ਸੋ ਇਹ ਵੀ ਚਿੱਤੌੜਗੜ੍ਹ ਜ਼ਿਲ੍ਹੇ ਦਾ ਹੀ ਜੋ ਹੈਗਾ ਵਾਸੀ ਹੈ। Number 66 under NDPS Act section 18B ਦਰਜ ਕੀਤਾ ਗਿਆ ਸਿਟੀ ਮਲੋਟ ਦੇ ਵਿੱਚ।
ਸਰ, ਇਹ ਰਿਕਵਰੀ ਕਿੱਥੇ ਹੋਈ ਹੈ ਜੀ?
ਇਹ ਸਿਟੀ ਮਲੋਟ ਦੇ ਏਰੀਆ ਦੇ ਵਿੱਚ ਰਿਕਵਰੀ ਕੀਤੀ ਗਈ ਹੈ ਜੀ, ਸਿਟੀ ਮਲੋਟ ਦੇ ਪ੍ਰੈਮਿਸਿਸ ਦੇ ਵਿੱਚ ਕੀਤੀ ਗਈ ਹੈ।